ਸਾਲ ਡੇਢ ਦੋ ਸਾਲ ਤੋਂ ਹੀ ਇਸ ਚੀਜ਼ ਦੀ ਸਮੱਸਿਆ ਬਾਰੇ ਸਾਰੇ ਹੀ ਸ਼ਹਿਰ ਵਾਸੀ ਜੂਝ ਰਹੇ ਹੈ ਕਿ ਜਿਹੜੀ ਨਾਮਦੇਵ ਸੜਕ ਹੈ, ਇਹਦਾ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ ਹੈਗਾ।
ਕੋਈ ਸਾਫ ਦਾ ਰੋਡ ਨਹੀਂ ਹੈਗਾ ਪੰਜਾਬ ਦਾ, ਜਦੋਂ ਮਰਜ਼ੀ ਚਲੇ ਜਾਓ, ਸਾਰੇ ਪਿੰਡਾਂ ਦੇ ਰੋਡ ਟੁੱਟੇ ਪਏ ਆ ਜੀ।
ਆਪਣੇ ਐਮਐਲਏ ਆ ਜੋ ਐਂ ਗੂੜੀ ਨੀਂਦ ਸੁੱਤਾ ਹੋਇਆ, ਅੱਜ ਤਾਂ ਗਾਲਾਂ ਕੱਢਾਂਗੇ। ਅੱਛਾ ਜੀ, ਹੁਣ ਵੋਟ ਮੰਗਣ ਆ ਗਏ, ਘਰੇ ਨਹੀਂ ਵੜਨ ਦੇਣਾ ਇਹਨੂੰ ਬਸ।
ਵਿਕਾਸ ਦੀਆਂ ਗੱਲਾਂ ਸਿਰਫ ਕਾਗਜ਼ਾਂ 'ਚ ਹੀ ਰਹਿ ਗਈਆਂ, ਅਖਬਾਰਾਂ 'ਚ ਰਹਿ ਗਈਆਂ ਵੀ ਵਿਕਾਸ ਹੋ ਰਿਹਾ, ਵਿਕਾਸ ਹੋ ਰਿਹਾ।
ਅਸੀਂ ਤਾਂ ਜਾ ਹੀ ਨਹੀਂ ਸਕਦੇ।
ਐਮਐਲਏ ਸਾਹਿਬ ਜਿਹੜੇ ਰੁਪਿੰਦਰ ਸਿੰਘ ਹੈਪੀ, ਉਹ ਤਾਂ ਹਮੇਸ਼ਾ ਕਹਿੰਦੇ ਆ ਵੀ ਨੀਅਤ ਹੋਣੀ ਚਾਹੀਦੀ ਆ ਕੰਮ ਕਰਨ ਦੀ, ਖਜ਼ਾਨਾ ਜਿਹੜਾ ਖਾਲੀ ਨਹੀਂ ਹੈਗਾ।
ਪੀਪਾ ਜੀ, ਖਜ਼ਾਨਾ ਤਾਂ ਖਾਲੀ ਪਿਆ, ਪੀਪਾ ਹੈ ਉਹਨਾਂ ਦਾ ਤਾਂ ਜੀ, ਹੋਇਆ ਤਾਂ ਹੈ ਨਹੀਂ ਜੀ ਉਹਦੇ ਕੁਝ ਵੀ।
ਆ ਖਮਾਣੋ ਨੂੰ ਚਲੇ ਜਾਓ, ਸਾਰੇ ਟੋਏ ਟੋਏ ਆ, ਅਸੀਂ ਜਾ ਹੀ ਨਹੀਂ। ਪੰਦਰਾਂ ਮਿੰਟ ਦਾ ਰਸਤਾ ਹੀ ਦੋ ਘੰਟੇ ਹੀ ਜਾਂਦੇ ਆ ਅਸੀਂ। ਇਹ ਕਾਹਦੀ ਗੌਰਮੈਂਟ ਹੈ? ਕੋਈ ਗੌਰਮੈਂਟ ਨਹੀਂ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਇਸੀ ਕਰਕੇ ਬਣਾਈ ਸੀਗੀ ਵੀ ਇਸ ਚੀਜ਼ ਦਾ ਕੋਈ ਹੱਲ ਕੱਢਿਆ ਜਾਊਗਾ। ਲੋਕਾਂ ਨੂੰ ਬਹੁਤ ਆਸ ਸੀ ਭਗਵੰਤ ਮਾਨ ਤੇ, ਪਰ ਉਹ ਉਹਨੇ ਕੋਈ ਵੀ ਹੱਲ ਨਹੀਂ ਕੱਢਿਆ ਹੈਗਾ ਸਾਡੇ।
ਬੱਸੀ ਪਠਾਣਾ ਦੀ ਸਭ ਤੋਂ ਵੱਡੀ ਜਿਹੜੀ ਹੈ ਮੁਸੀਬਤ ਹੈ, ਪਰੇਸ਼ਾਨੀਆਂ ਲੋਕਾਂ ਦੇ ਲਈ ਬਣੀ ਹੋਈ ਸਿਰਦਰਦੀ। ਤਾਂ ਹੁਣ ਲੋਕ ਇਹ ਗੱਲ ਕਹਿਣ ਲੱਗੇ ਨੇ ਕਿ ਜਿਹੜੀ ਕਿ ਸੰਤ ਨਾਮਦੇਵ ਰੋਡ ਮੰਦਿਰ ਵਾਲੀ ਜਿਹੜੀ ਰੋਡ ਹੈ, ਉਹ ਇੱਕ ਸ਼ਰਾਪ ਜਿਹੜਾ ਲੋਕਾਂ ਨੂੰ ਲੱਗਿਆ ਹੋਇਆ। ਤਾਂ ਇਸ ਮੌਕੇ ਤੇ ਮੇਰੇ ਨਾਲ ਮੌਜੂਦ ਕੁਝ ਰੇਹੜੀ ਵਾਲੇ ਵੀਰ ਨੇ ਤੇ ਕੁਝ ਜਿਹੜੇ ਰਾਹਗੀਰ ਨੇ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੇ ਨਾਲ ਇਸ ਵਕਤ ਮੌਜੂਦ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਜੀ?
ਹਰਸ਼ ਗਰਗ ਜੀ।
ਵੀਰ ਜੀ, ਕੀ ਅਹੁਦਾ ਜੀ?
ਆਪਣੇ ਕੋਲ ਜੀ district general secretary B J P Yuva Morcha Fatehgarh Sahib ਤੋਂ ਹੈ ਜੀ। ਆਪਾਂ ਰਹਿਣ ਵਾਲੇ ਬਸੀ ਦੇ ਹੀ ਹੈ ਜੀ ਤੇ ਆਪਣਾ ਕਾਰੋਬਾਰ ਵੀ ਬਸੀ 'ਚ ਹੈ। ਤੇ ਅੱਜ ਤਾਂ ਕੀ ਮਤਲਬ ਕਿ ਸਾਲ ਡੇਢ ਦੋ ਸਾਲ ਤੋਂ ਹੀ ਇਸ ਚੀਜ਼ ਦੀ ਸਮੱਸਿਆ ਬਾਰੇ ਸਾਰੇ ਹੀ ਸ਼ਹਿਰ ਵਾਸੀ ਜੂਝ ਰਹੇ ਹੈ ਕਿ ਜਿਹੜੀ ਨਾਮਦੇਵ ਸੜਕ ਹੈ, ਇਹਦਾ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ ਹੈਗਾ। ਵਿਕਾਸ ਦੀਆਂ ਗੱਲਾਂ ਸਿਰਫ ਕਾਗਜ਼ਾਂ 'ਚ ਹੀ ਰਹਿ ਗਈਆਂ, ਅਖਬਾਰਾਂ 'ਚ ਰਹਿ ਗਈਆਂ ਵੀ ਵਿਕਾਸ ਹੋ ਰਿਹਾ, ਵਿਕਾਸ ਹੋ ਰਿਹਾ। ਜਿਹੜੀ ਨਾਮਦੇਵ ਰੋਡ ਹੈ ਜੀ, ਇਹਨੂੰ ਸ਼ਹਿਰ ਵਾਲੇ ਵੀ ਵਰਤਦੇ ਹੈ ਜੀ, ਕਿਸੇ ਨੇ ਆਉਣਾ ਜਾਣਾ, ਸਕੂਲ ਵਾਲੇ ਬੱਚਿਆਂ ਨੇ ਵੀ ਆਉਣਾ, ਸਕੂਲ ਦੀਆਂ ਬੱਸਾਂ ਵੀ ਇੱਧਰੋਂ ਆਉਂਦੀਆਂ ਜਾਂਦੀਆਂ ਨੇ, ਠੀਕ ਹੈ ਜੀ। ਆਹ ਰੇਹੜੀ ਵਾਲੇ ਵਿਚਾਰੇ ਜਿਹੜੇ ਲਗਾਉਂਦੇ ਨੇ ਗੇੜਾ, ਇਹ ਵੀ ਵਿਚਾਰੇ ਦੁਖੀ ਨੇ, ਪਰੇਸ਼ਾਨ ਨੇ। ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਕਸਟਮਰ ਹੈ, ਉਹ ਵੀ ਇਹੀ ਰਸਤੇ ਤੋਂ ਅੰਦਰ ਸ਼ਹਿਰ ਲਈ ਆਉਂਦੇ ਨੇ। ਪੋਸਟ ਆਫਿਸ ਇੱਥੇ ਹੀ ਹੈ ਜੀ, ਠੀਕ ਹੈ ਜੀ, ਪੋਸਟ ਆਫਿਸ ਹੈ ਤੇ ਉਸ ਤੋਂ ਬਾਅਦ ਪਾਸਪੋਰਟ ਪਾਸਪੋਰਟ ਕੇਂਦਰ ਵੀ ਇਹੀ ਰੋਡ ਪਰ ਹੈ। ਮਤਲਬ ਕਿ ਕੁੱਲ ਮਿਲਾ ਕੇ ਜਿੰਨੀ ਵੀ ਮਤਲਬ ਕਿ ਲੋਕਾਂ ਨੇ ਆਵਾਜਾਈ ਆ, ਉਹ ਇਸੀ ਰੋਡ ਤੇ ਹੈ, ਪਰ ਇਸ ਰੋਡ ਦਾ ਕੋਈ ਵੀ ਵਿਕਾਸ ਨਹੀਂ ਹੋ ਰਿਹਾ ਹੈਗਾ। ਐਮ ਐਲ ਏ ਸਾਹਿਬ ਸਾਡੇ ਕਈ ਵਾਰ ਕਹਿ ਚੁੱਕੇ ਨੇ ਵੀ ਇਸ ਸੜਕ ਦਾ ਜਲਦੀ ਤੋਂ ਜਲਦੀ ਵਿਕਾਸ ਕਰਿਆ ਜਾਊਗਾ, ਨਾਲੇ ਢੱਕੇ ਜਾਊਂਗੇ, ਕੁਛ ਨਹੀਂ ਪਰ ਇਸ ਬਾਰੇ ਹੋ ਰਿਹਾ ਹੈਗਾ। ਤੇ ਅਸੀਂ ਹਾਂ, ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਵੀ ਇਸ ਨਾਮਦੇਵ ਰੋਡ ਦਾ ਵੀ ਵਿਕਾਸ ਕਰਿਆ ਜਾਵੇ, ਵੀ ਤਾਂ ਕਿ ਘੱਟੋ ਘੱਟ ਵੀ ਯਾਰ ਆਉਣ ਜਾਣ ਵਾਲਿਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਕਿ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਅੱਗੇ ਨੂੰ ਬਾਰਿਸ਼ ਦਾ ਮੌਸਮ ਆ ਰਿਹਾ ਹੈ, ਉਹਦੇ ਕਰਕੇ ਜਦੋਂ ਬਾਰਿਸ਼ ਆਉਂਦੀ ਹੈ ਤਾਂ ਵੈਸੇ ਹੀ ਮਤਲਬ ਕਿ ਪਾਣੀ ਇੱਕ ਐਸੀ ਚੀਜ਼ ਹੈ, ਵੈਸੇ ਹੀ ਪਾਣੀ 'ਚ ਤਾਂ ਵੈਸੇ ਹੀ ਬੰਦਾ ਅੰਨਾ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕੋਈ ਇੱਟ ਪਈ ਹੈ, ਰੋੜਾ ਪਿਆ, ਕਿਆ ਪਿਆ, ਉਹਦੇ ਨਾਲ ਵੀ ਜਾਨੀ ਨੁਕਸਾਨ ਦੀ ਹੋਣ ਦੀ ਉਹ ਹੈ। ਇਸ ਕਰਕੇ ਸਰਕਾਰ ਨੂੰ।
ਹਰਸ਼ ਜੀ, ਜੇਕਰ ਗੱਲ ਕਰੀਏ ਤਾਂ ਇਹ ਰੋਡ ਜਿਹੜਾ ਕਾਂਗਰਸ ਸਰਕਾਰ ਦੇ ਸਮੇਂ ਤੇ ਬਣਿਆ ਸੀਗਾ, ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਹੋ ਗਿਆ, ਹਾਲੇ ਤੱਕ ਜਿਹੜਾ ਇਹ ਰੋਡ ਦਾ ਕੋਈ ਹੱਲ ਨਹੀਂ ਨਿਕਲਿਆ। ਕਿਵੇਂ ਵੇਖਦੇ ਹੋ ਸਾਰੇ?
ਸਰ, ਗੱਲ ਇਹ ਆ ਵੀ ਇਸ ਰੋਡ ਦੇ ਉੱਪਰ ਐਮ ਐਲ ਏ ਨੇ ਲੱਖਾਂ ਰੁਪਏ ਖਰਚ ਕਰਿਆ ਸੀ, ਜੀਪੀ ਨੇ, ਜਿਹੜੀ ਕਾਂਗਰਸ ਦੇ ਟਾਈਮ ਦੇ ਵਿੱਚ ਹੈ, ਠੀਕ ਹੈ। ਕੁਝ ਐਮਸੀਆਂ ਨੇ ਉਸ ਟਾਈਮ ਇਹ ਕਰਕੇ ਦੁਬਾਰੋਂ ਸੜਕ ਪਟਾਈ ਸੀਗੀ ਵੀ ਇਸ ਚੀਜ਼ ਇਹਦੇ ਉੱਪਰ ਘਪਲਾ ਹੋ ਰਿਹਾ, ਪਰ ਉਹਦੇ ਵਿੱਚ ਦੁਬਾਰੋਂ ਫੇਰ ਸੜਕ ਬਣੀ, ਫਿਰ ਵੀ ਇਹ ਛੇ ਮਹੀਨੇ ਵੀ ਟਿਕ ਨਹੀਂ ਪਾਈ, ਖੱਡਿਆਂ ਦਾ ਰੂਪ ਲੈ ਲਿਆ, ਸਭ ਕੁਝ ਲੈ ਲਿਆ। ਫਿਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਵਿਜੀਲੈਂਸ ਜਾਂਚ ਕਰਾਈ ਜਾਵੇਗੀ, ਪਰ ਉਸ ਚੀਜ਼ ਦੇ ਵੀ ਕੋਈ ਹੱਲ ਨਹੀਂ ਕਰਿਆ ਗਿਆ ਹੈਗਾ, ਉਹ ਸਿਰਫ ਕਾਗਜ਼ਾਂ 'ਚ ਹੀ ਰਹਿ ਗਈਆਂ ਸਾਰੀਆਂ ਗੱਲਾਂ। ਤੇ ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਬੰਦੇ ਇਸ ਚੀਜ਼ ਇਨਵੋਲਵ ਸੀਗੇ, ਜਿਨ੍ਹਾਂ ਨੇ ਇਹ ਬਣਾਈ, ਜਿਨ੍ਹਾਂ ਦੇ ਟਾਈਮ 'ਚ ਇਹ ਬਣੀ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰੀ ਜਾਵੇ, ਵੀ ਜਿਹੜਾ ਪਬਲਿਕ ਦਾ ਲੱਖਾਂ ਰੁਪਏ ਖਰਚ ਹੋਇਆ, ਜਿਹੜਾ ਬਰਬਾਦ ਹੋਇਆ, ਉਹ ਕਿਸ ਮਤਲਬ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਸ ਬਾਰੇ ਵੀ।
ਹਰਸ਼ ਜੀ, ਜਿਵੇਂ ਉਹ ਕਾਨੂੰਨੀ ਪ੍ਰਕਿਰਿਆ ਦੀ ਤੁਸੀਂ ਗੱਲ ਕਰ ਰਹੇ ਹੋ, ਤਿੰਨ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਬੀਤ ਗਿਆ, ਉਹ ਨਾ ਤਾਂ ਇਹ ਸੜਕ ਦਾ ਹੱਲ ਹੁੰਦਾ ਦਿਖਦਾ, ਨਾ ਤਾਂ ਕਿਤੇ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ। ਤਾਂ ਜਨਤਾ ਵਾਸਤੇ ਜਿਹੜੀ ਆ ਸਹੂਲਤਾਂ ਦੇ ਨਾਮ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਇਹ ਸੱਤਾ ਦੇ ਵਿੱਚ ਆਈ ਸੀ, ਤੇ ਜਨਤਾ ਦੀਆਂ ਸਮੱਸਿਆਵਾਂ ਤਾਂ ਆਉਂਦੀਆਂ ਹੋਣੀਆਂ।
ਸਰ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਇਸੀ ਕਰਕੇ ਬਣਾਈ ਸੀਗੀ ਵੀ ਇਸ ਚੀਜ਼ ਦਾ ਕੋਈ ਹੱਲ ਕੱਢਿਆ ਜਾਊਗਾ। ਲੋਕਾਂ ਨੂੰ ਬਹੁਤ ਆਸ ਸੀ ਭਗਵੰਤ ਮਾਨ ਤੇ, ਪਰ ਉਹ ਉਹਨੇ ਕੋਈ ਵੀ ਹੱਲ ਨਹੀਂ ਕੱਢਿਆ ਹੈਗਾ। ਸਾਡੇ ਹਲਕਾ ਵਿਧਾਇਕ ਜੀ ਨੇ ਵੀ ਇਸ ਚੀਜ਼ ਦਾ ਕੋਈ ਨਹੀਂ ਹੱਲ ਕੱਢਿਆ। ਅਸੀਂ ਇਹੀ ਬੇਨਤੀ ਕਰਦੇ ਹਾਂ ਵਿਧਾਇਕ ਨੂੰ ਵੀ ਜਿਹੜੇ ਬੰਦੇ ਇਸ ਚੀਜ਼ 'ਚ ਇਨਵੋਲਵ ਸੀ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈਗੀ? ਕਿਉਂ ਗੱਲਾਂ ਕਰੀ ਜਾਂਦੀਆਂ ਨੇ ਅਖਬਾਰਾਂ ਦੇ ਵਿੱਚ ਵੀ ਇਹ ਚੀਜ਼ ਬਣੂਗੀ, ਦੋ ਮਹੀਨੇ ਨੂੰ ਬਣ ਜੂਗੀ, ਚਾਰ ਮਹੀਨੇ ਨੂੰ ਬਣ ਜੂਗੀ? ਲੇਟੈਸਟ ਪਿਛਲੇ ਵਾਰ ਦੁਸ਼ਹਿਰਾ ਵੇਲੇ ਵੀ ਕਿਹਾ ਗਿਆ ਵੀ ਇਹ ਜਲਦੀ ਹੀ ਸੜਕ ਬਣੀ ਜਾਊਗੀ, ਉਸ ਤੋਂ ਬਾਅਦ ਵੀ ਛੇ ਮਹੀਨੇ ਹੋ ਗਏ, ਨਹੀਂ ਬਣੀ ਹੈਗੀ ਜੀ। ਇਸ ਚੀਜ਼ ਦੇ ਤਾਂ ਸਰਕਾਰ ਹੀ ਜ਼ਿੰਮੇਵਾਰ ਹੈ ਨਾ ਜੀ।
ਕਿਤੇ ਨਾ ਕਿਤੇ ਜਿਹੜਾ ਆ ਨਗਰ ਕੌਂਸਲ ਤੇ ਜਿਹੜੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵਿਚਾਲੇ ਵੀ ਕੁਝ ਨੋਕ-ਝੋਕ ਚੱਲਦੀ ਆ, ਉਹਦਾ ਕਾਰਨ ਲੇਟ ਹੋ ਸਕਦਾ, ਜਾਂ ਮਤਲਬ ਕਾਂਗਰਸ ਤੋਂ ਛਾਲ ਮਾਰ ਕੇ ਆਏ ਜਿਹੜੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ, ਉਹਨਾਂ ਦੇ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ?
ਸਰ, ਉਹ ਤਾਂ ਉਹਨਾਂ ਦੀ ਆਪਸੀ ਦੇਖੋ ਗੁੱਟਬੰਦੀ ਹੈ ਜੀ, ਜੋ ਵੀ ਹੈਗਾ, ਪਰ ਉਹਦਾ ਖਮਿਆਜਾ ਪਬਲਿਕ ਨੂੰ ਕਿਉਂ ਭੁਗਤਣਾ ਪੈ ਰਿਹਾ ਹੈ? ਗੱਲ ਤਾਂ ਇਹੀ ਹੈ ਜੀ, ਉਹਨਾਂ ਦੀ ਆਪਸੀ ਉਹ ਹੈ। ਜੇ ਵਿਧਾਇਕ ਜੀ ਨੂੰ ਲੱਗਦਾ ਕਿ ਜਿਹੜੇ ਐਮਸੀਆਂ ਨੇ ਕੋਈ ਉਹ ਨਹੀਂ ਕੰਮ ਕਰ ਰਹੇ ਹੈਗੇ ਜਾਂ ਕੁਛ ਹੈ, ਉਹਨਾਂ ਤੇ ਕਾਰਵਾਈ ਕਰਨ ਜੀ ਉਹ, ਅਸੀਂ ਤਾਂ ਇਹੀ ਕਹਿੰਦੇ।
ਤੇ ਸਾਡੇ ਨਾਲ ਇੱਥੇ ਜਿਹੜੇ ਹੋਰ ਵੀਰ ਮੌਜੂਦ ਨੇ ਜੋ ਕਿ ਇੱਥੋਂ ਰੋਜ਼ਾਨਾ ਲੰਘਦੇ ਨੇ, ਤਾਂ ਰੇਹੜੀ ਦਾ ਕੰਮ ਕਰਦੇ ਨੇ, ਤਾਂ ਰਾਹਗੀਰ ਵੀ ਨੇ। ਤਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਗੁਰਮੀਤ ਹੈ ਜੀ ਮੇਰਾ ਨਾਮ।
ਹਾਂਜੀ ਗੁਰਮੀਤ ਜੀ, ਤੁਸੀਂ ਰੋਜ਼ਾਨਾ ਇੱਥੋਂ ਲੰਘਦੇ ਹੋ, ਤੁਸੀਂ ਆਪਣੀ ਕਿਰਤ ਕਰਦੇ ਹੋ, ਰੋਡ ਜਿਹੜਾ ਲਗਾਤਾਰ ਟੁੱਟਿਆ ਹੋਇਆ ਆ, ਤਾਂ ਇਹ ਬਣ ਨਹੀਂ ਰਿਹਾ। ਕਿਤੇ ਨਾ ਕਿਤੇ ਤੁਹਾਡੇ ਵੱਲੋਂ ਵੀ ਐਮਐਲਏ ਦੇ ਧਿਆਨ ਦੇ ਵਿੱਚ ਲਿਆਂਦਾ ਹੋਵੇ, ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੋਵੇ?
ਕਈ ਵਾਰੀ ਲਿਆਂਦਾ ਗਿਆ ਜੀ, ਪਰ ਸਾਨੂੰ ਤਾਂ ਇਹੀ ਆ, ਹਾਂ ਬਣਦੀ ਆ, ਥੋੜਾ ਚਿਰ ਵੇਟ ਕਰੋ, ਇਹ ਐਨ ਪੂਰੀ ਤਰ੍ਹਾਂ ਪੱਕਾ ਕਰ ਦਿਆ ਜਾਊਗਾ, ਪਰ ਕਿਸੇ ਨੇ ਕੁਝ ਐਕਸ਼ਨ ਨਹੀਂ ਲਿਆ ਇਹਦੇ ਪਰ। ਸਾਨੂੰ ਇੰਨੀ ਪਰੇਸ਼ਾਨੀ ਹੁੰਦੀ ਹੈ, ਤੀਏ ਦਿਨ ਤਾਂ ਸਾਡੇ ਕਿਸੇ ਨਾ ਕਿਸੇ ਰੇਹੜੀ ਵਾਲੇ ਦਾ ਚੱਕਾ ਟੁੱਟ ਜਾਂਦਾ, ਕਿਸੇ ਦਾ ਟਾਇਰ ਫਟ ਜਾਂਦਾ, ਜਾਣੀ ਬਹੁਤ ਦਿੱਕਤ ਆਉਂਦੀ ਹੈ ਸਾਨੂੰ ਇੱਥੇ।
ਕਿਤੇ ਨਾ ਕਿਤੇ ਜਿਹੜੇ ਰਾਹਗੀਰ ਹੁੰਦੇ ਨੇ ਉਹਨਾਂ ਦਾ ਐਕਸੀਡੈਂਟ ਵੀ ਹੁੰਦਾ, ਤੁਸੀਂ ਵੀ
ਉਹਦੀ ਡੈਥ ਹੋਈ ਹੈ ਜੀ,
ਉਹ ਹਾਂ, ਇੱਥੇ ਮੁੰਡਾ ਮਰਿਆ ਜੀ, ਇੱਥੇ ਇੱਕ ਉਹ ਗੱਡੀ ਦੇ ਨਾਲ ਬੰਦਾ ਮਰਿਆ ਇੱਥੇ ਜੀ,
ਉਹ ਤਾਂ ਡੈਥ ਹੋਈ ਹੈ ਜੀ ਉੱਥੇ।
ਹਾਂ ਉਹਦੀ ਡੈਥ ਹੋਈ ਹੈ ਇੱਥੇ।
ਮਰਿਆ ਜੀ ਉਹ ਸਾਹਮਣੇ, ਉਹ ਉੱਥੇ ਬੰਦਾ ਰੋਡ ਤੇ ਬੰਦਾ ਮਰਿਆ ਜੀ, ਉੱਥੇ ਟੈਂਪੂ ਨਾਲ ਮਰਿਆ ਜੀ ਉੱਥੇ ਜੀ।
ਇਹ ਰੋਡ ਨਾਲ ਕਾਰਨ
ਹਾਂਜੀ
ਤੁਸੀਂ ਉਹਦਾ ਜ਼ਿੰਮੇਵਾਰ ਸੜਕ ਸੜਕ ਟੁੱਟੀ ਨੂੰ ਮੰਨਦੇ?
ਸੜਕ ਦਾ ਸੜਕ ਜ਼ਿੰਮੇਦਾਰ ਆ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਜੀ ਸਕੂਲ ਮੇਰੀ ਵੈਲਡਿੰਗ ਦੀ ਦੁਕਾਨ ਆ ਜੀ, ਮੈਂ ਲੋਹਾ ਲੈ ਕੇ ਆਉਂਦਾ ਜੀ ਟੈਂਪੂ ਤੇ। ਕੱਲ ਟੈਂਪੂ ਵੀ ਉੱਥੇ ਗਿਰਿਆ ਜੀ, ਕੱਲ ਦੀ ਗੱਲ ਆ ਜੀ ਇਹ।
ਦੇਖੋ, ਸਮੱਸਿਆ ਤਾਂ ਹਰ ਇੱਕ ਕੋਈ ਸੁਣਾਉਣਾ ਚਾਹੁੰਦਾ, ਪਰ ਇਹਦਾ ਹੱਲ ਕਰਵਾਉਣ ਵਾਸਤੇ ਅੱਗੇ ਨਹੀਂ ਵਧ ਰਹੇ। ਕਿਤੇ ਨਾ ਕਿਤੇ ਧਿਆਨ ਦਵਾਇਆ ਹੋਵੇ ਜਾਂ ਧਰਨਾ ਲਗਾਇਆ ਹੋਵੇ।
ਨਹੀਂ ਜੀ, ਧਰਨਾ ਤਾਂ ਪਹਿਲਾਂ ਵੀ ਉਰੇ ਲਾ ਕੇ ਹਟੇ ਆ ਜੀ, ਕੋਈ ਹੈ ਨਹੀਂ ਜੀ।
ਹੂੰ
ਹੁਣ ਜੀ ਦੁਸਹਿਰੇ ਨੂੰ ਸ਼ੋਭਾ ਯਾਤਰਾ ਆਈ ਦੀ, ਜ਼ਿੰਦਗੀ 'ਚ ਪਹਿਲੀ ਵਾਰ ਪਰਲੇ ਪਰਲੇ ਪਾਸੇ ਤੇ ਆਈ ਹੈ ਜੀ। ਕਿਉਂ ਨਹੀਂ ਆਈ ਜੀ ਇੱਧਰੋਂ? ਉਰੇ ਰੋਡ ਟੁੱਟਿਆ ਪਿਆ ਜੀ, ਇਹ ਤਾਂ ਨਹੀਂ ਆਈ ਜੀ ਉਹ।
ਅੱਛਾ ਜੀ, ਇਹ ਪਹਿਲੀ ਵਾਰੀ ਹੋਇਆ ਇਦਾਂ ਹੀ।
ਹਾਂਜੀ ਹਾਂ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਮੈਂ ਦੇਖੀ ਸ਼ੋਭਾ ਯਾਤਰਾ ਸਾਡੇ ਵਾਲੇ ਪਾਸੇ ਤੋਂ ਆਈ ਹੈ ਜੀ, ਇੱਧਰ ਨੂੰ ਆਈ ਨਹੀਂ ਜੀ ਉਹ। ਐਮਐਲਏ ਆਏ ਆ, ਪਰਲੇ ਪਾਸੇ ਨੂੰ ਆਇਆ ਜੀ, ਇੱਧਰ ਨੂੰ ਕਾਹਤੇ ਨਹੀਂ ਆਇਆ ਜੀ ਉਹ? ਹੋਰ ਕੀ ਜੀ, ਟੁੱਟੀ ਵੀ ਹੈ ਸੜਕ ਜੀ।
ਜਦ ਕਿ ਐਮਐਲਏ ਰੋਜ਼ ਇੱਥੇ ਆਉਂਦੇ ਜਾਂਦੇ,
ਹਾਂਜੀ, ਰੋਜ਼ ਲੰਘਦੇ ਇੱਧਰ ਨੂੰ, ਵਾਸਤਾ ਆਉਂਦੇ ਦੇਖਦੇ ਆ ਨਹੀਂ ਕੁਛ ਜੀ ਉਰੇ।
ਤਾਂ ਹਲਕਾ ਵਿਧਾਇਕ ਵੱਲੋਂ ਵੀ ਕਿਹਾ ਗਿਆ ਸੀਗਾ ਵੀ ਦੁਸਹਿਰੇ ਵਾਲੇ ਦਿਨ ਵੀ ਕੱਲ ਨੂੰ ਇਹਦਾ ਕੰਮ ਸ਼ੁਰੂ ਹੋ ਜਾਊਗਾ।
ਦੁਸਹਿਰੇ ਵਾਲੇ ਦਿਨ ਕਿਹਾ ਦਾ ਕੰਮ ਸ਼ੁਰੂ ਹੋ ਜਾਊਗਾ, ਪਰ ਹੋਇਆ ਤਾਂ ਹੈ ਨਹੀਂ ਜੀ, ਹੋਇਆ ਨਹੀਂ ਜੀ।
ਹਾਂਜੀ, ਜਦੋਂ ਇਹ ਪਹਿਲਾਂ ਸੜਕ ਬਣੀ ਸੀਗੀ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਘਪਲੇਬਾਜ਼ੀ ਹੋ ਗਈ, ਤਾਂ ਉਸ ਤੋਂ ਬਾਅਦ ਵੀ ਤਿੰਨ ਚਾਰ ਵਾਰੀ ਜਿਹੜੀ ਆ ਉਹ ਇਹ ਸੜਕ ਬਣ ਚੁੱਕੀ ਆ। ਤਾਂ ਕਿਤੇ ਨਾ ਕਿਤੇ ਜਿਹੜਾ ਕਿਵੇਂ ਵੇਖਦੇ ਹੋ ਮਟੀਰੀਅਲ ਨੂੰ ਲੈ ਕੇ, ਜਾਂ ਮਤਲਬ ਇਸ ਦੇ ਉੱਤੇ ਆਵਾਜਾਈ ਹੈ ਜਾਂ ਕਿਵੇਂ?
ਹਾਂਜੀ ਹਾਂਜੀ ਬਾਈ ਜੀ, ਮਟੀਰੀਅਲ ਘਟੀਆ ਪੈਂਦਾ ਜੀ ਉਰੇ ਤਾਂ। ਹਾਂਜੀ ਹਾਂ, ਮਟੀਰੀਅਲ ਘਟੀਆ ਪੈਂਦਾ ਉਰੇ ਦਾ ਜੀ।
ਇਹ ਮਟੀਰੀਅਲ ਗੱਡੀਆਂ ਪਾਤਾ ਜਮਾਂ ਹੀ ਲੁੱਕ ਨਹੀਂ ਹੈਗਾ ਜੀ। ਤੇਲ ਪਾਤਾ ਜੀ ਉਰੇ ਜੀ, ਤੇਲ ਪਾਇਆ ਦਾ ਜੀ, ਜਾਂ ਐ ਪੈਰ ਮਾਰੇ ਜੀ, ਐਕਣਾ ਸਾਰੀ ਇਕੱਠੀ ਹੁੰਦੀ ਸੀ।
ਤੇਲ ਪਾ ਕੇ ਕਰ ਦਿੰਦੇ ਆ ਜੀ ਮਾੜਾ ਮੋਟਾ।
ਦੁਬਾਰਾ ਫੇਰ ਪੱਟੀ ਸਾਰੀ ਜੀ, ਦੁਬਾਰਾ ਫੇਰ ਪਲੁੱਕ ਪਾਈ ਜੀ, ਤਾਂ ਵੀ ਉਹ ਪਲੁੱਕ ਕਾਰਨ ਜੀ ਛੇ ਮਹੀਨੇ ਨਹੀਂ ਚੱਲੀ, ਫੇਰ ਦੁਬਾਰਾ ਟੁੱਟ ਗਈ ਜੀ।
ਵੱਡੀ ਮੁਸੀਬਤ ਜਿਹੜੀ ਹੈ ਸੰਤ ਨਾਮਦੇਵ ਰੋਡ ਮੰਦਿਰ ਦੀ ਜਿਹੜੀ ਇਹ ਰੋਡ ਦੀ ਹੈ, ਹੋਰ ਬਸੀ ਦੇ ਜਿਹੜੇ ਰੋਡ ਉਹ ਠੀਕ ਨੇ?
ਸਾਰੇ ਟੁੱਟੇ ਪਏ ਜੀ।
ਕਿਹੜੇ ਕਿਹੜੇ?
ਹੈ ਜੀ, ਪਾਲੇ ਰੋਡ ਤੇ ਚਲੇ ਜਾਓ, ਉਹ ਵੀ ਮੇਨ ਰੋਡ ਆ, ਜੇ ਰੋਡ ਸਾਰੇ ਟੁੱਟੇ ਪਏ ਜੀ।
ਗੁੱਗਾ ਮਾੜੀ ਵਾਲਾ।
ਇਹ ਚਲੇ ਜਾਓ ਜੀ, ਗੁੱਗਾ ਮਾੜੀ ਵਾਲੇ ਚਲੇ ਜਾਓ, ਉਹ ਟੁੱਟਿਆ ਪਿਆ ਜੀ। ਇਹਦੇ ਗਿਆ ਜੀ, ਪਿੰਡਾਂ ਚਲੇ ਜਾਓ, ਸਾਰੇ ਟੁੱਟੇ ਪਏ ਜੀ ਰੋਡ।
ਇੱਕ ਹਸਪਤਾਲ ਵਾਲਾ ਮਾੜਾ ਜਿਹਾ
ਕੋਈ ਸਾਫ਼ ਨਹੀਂ ਹੁੰਦਾ ਜੀ, ਕਿਸੇ ਪਿੰਡ 'ਚ ਚਲੇ ਜਾਓ, ਕਿਸੇ
ਕੋਈ ਸਾਫ ਦਾ ਰੋਡ ਨਹੀਂ ਹੈਗਾ ਪੰਜਾਬ ਦਾ, ਜਦੋਂ ਮਰਜ਼ੀ ਚਲੇ ਜਾਓ, ਸਾਰੇ ਪਿੰਡਾਂ ਦੇ ਰੋਡ ਟੁੱਟੇ ਪਏ ਆ ਜੀ।
ਸਭ ਟੋਏ ਪਏ ਹੋਏ ਆ, ਅਸੀਂ ਤਾਂ ਜਾ ਹੀ ਨਹੀਂ ਸਕਦੇ।
ਐਮਐਲਏ ਸਾਹਿਬ ਜਿਹੜੇ ਰੁਪਿੰਦਰ ਸਿੰਘ ਹੈਪੀ, ਉਹ ਤਾਂ ਹਮੇਸ਼ਾ ਕਹਿੰਦੇ ਆ ਵੀ ਨੀਅਤ ਹੋਣੀ ਚਾਹੀਦੀ ਆ ਕੰਮ ਕਰਨ ਦੀ, ਖਜ਼ਾਨਾ ਜਿਹੜਾ ਖਾਲੀ ਨਹੀਂ ਹੈਗਾ, ਤਾਂ ਫਿਰ ਹੁਣ ਜਿਹੜਾ ਇਹ ਸੜਕਾਂ ਕਿਉਂ ਨਹੀਂ ਬਣ?
ਆਹ ਕਰਦਾ ਸਹੀ ਇਦੋਂ ਦਾ ਆ ਕਦੇ ਆਉਂਦੇ ਨਹੀਂ ਜੀ।
ਖਜ਼ਾਨਾ ਖਾਲੀ ਉਹਨਾਂ ਦਾ ਪੀਪਾ ਜੀ, ਖਜ਼ਾਨਾ ਦਾ ਖਾਲੀ ਪਿਆ, ਪੀਪਾ ਹੈ ਉਹਨਾਂ ਦਾ ਜੀ, ਹੋਇਆ ਤਾਂ ਹੈ ਨਹੀਂ ਜੀ ਉਹਦੇ ਕੁਝ ਵੀ।
ਆਹ।
ਦੱਸੋ ਜੀ ਕਿਆ ਹੋਇਆ? ਖਜ਼ਾਨਾ 'ਚ ਭਰਿਆ ਪਿਆ ਆਪ ਹੋ ਸਕਦਾ ਜੀ ਉਰੇ ਵੀ, ਤਾਂ ਹੋਇਆ ਤਾਂ ਹੈ ਨਹੀਂ ਜੀ।
ਆ ਖਮਾਣੋ ਨੂੰ ਚਲੇ ਜਾਓ, ਸਾਰੇ ਟੋਏ ਟੋਏ ਆ, ਅਸੀਂ ਜਾ ਹੀ ਨਹੀਂ। ਪੰਦਰਾਂ ਮਿੰਟ ਦਾ ਰਸਤਾ ਹੀ ਦੋ ਘੰਟੇ ਹੀ ਜਾਂਦੇ ਆ ਅਸੀਂ।
ਇਹ ਕਾਹਦੀ ਗੌਰਮੈਂਟ ਹੈ? ਕੋਈ ਗੌਰਮੈਂਟ ਨਹੀਂ ਹੈ।
ਕਿਉਂਕਿ ਪੰਜਾਬ ਦੀ ਜਨਤਾ ਨੇ ਹੀ ਵੱਡਾ ਫਤਵਾ ਹੱਕ ਦੇ ਵਿੱਚ ਦਿੱਤਾ ਸੀਗਾ, ਪੰਜਾਬ ਨੇ ਹੀ ਚੁਣਿਆ, ਬਦਲਾਅ ਵਾਸਤੇ ਚੁਣਿਆ ਸੀਗਾ, ਤੇ ਹੁਣ ਤੁਸੀਂ ਕਹਿੰਦੇ ਹੋ ਵੀ ਗਵਰਨਮੈਂਟ ਜਿਹੜੀ ਆ ਕੁਝ।
ਉਹ ਅਸੀਂ ਤਾਂ ਕਹਿੰਦੇ ਦੇਖੋ ਚੁਣਿਆ ਹੈਗਾ, ਕੋ ਕਰਨਗੇ ਭਾਈ, ਨਾ ਕੋ ਨਹੀਂ ਕਰਿਆ।
ਵੀ ਕਰਨਗੇ।
ਆਹੀ ਰੋਡ ਦੇਖ ਲਓ, ਹੁਣ ਕਿਆ ਕਰੀਏ? ਹੁਣ ਬਜਰੀ ਇਕੱਠੀ ਕਰਕੇ ਫੜਾਈਏ ਤੁਹਾਨੂੰ? ਦੇਖ ਲਓ ਥੱਲੇ ਹੀ, ਕੈਮਰਾ ਮਾਰੋ ਹੀ ਥੱਲੇ। ਹੁਣ ਬਜਰੀ ਇਕੱਠੀ ਕਰਕੇ ਫੜਾ ਦਈਏ ਤੁਹਾਨੂੰ? ਇਹ ਕੁਛ ਨਹੀਂ। ਇਹ ਦੇਖੋ ਆਪਣੇ ਐਮਐਲਏ ਆ ਜੋ ਐ ਗੂੜੀ ਨਹੀਂ ਸੁੱਤਾ ਹੋਇਆ, ਅੱਜ ਤਾਂ ਗਾਲਾਂ ਕੱਢਾਂਗੇ। ਅੱਛਾ ਜੀ, ਹੁਣ ਵੋਟ ਮੰਗਣ ਆ ਗਏ, ਘਰੇ ਨਹੀਂ ਵੜਨ ਦੇਣਾ ਇਹਨੂੰ ਬਸ। ਮੇਰਾ ਦੇਖੋ, ਮੇਰੀ ਫੋਟੋ ਲਾ ਦਿਓ, ਕਹਿ ਦਿਓ ਉਹਨੂੰ ਕੀ ਹੈ ਨਾ ਰਵਿੰਦਰ ਕੀ ਆ ਹੈਪੀ ਬਾਣੂ ਕਹ ਵੀ ਤੈਨੂੰ ਵੋਟ ਨਹੀਂ ਪੈਣੀ, ਮਹੱਲੇ 'ਚ ਨਾ ਵੜ ਜੀ ਬਸ।
ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਯਾਦ ਆਉਂਦੀਆਂ ਨੇ, ਅਕਾਲੀ ਕਾਂਗਰਸ।
ਆਉਂਦੀ ਦੇਖੋ ਜੀ, ਕਰਿਆ ਉਹਨਾਂ ਨੇ ਬਹੁਤ ਕੁਛ ਕਰਿਆ ਜੀ।
ਹਾਂਜੀ,
ਅੱਛਾ ਚਲੋ ਉਹਨਾਂ ਕਣਕ ਲਾਈ, ਸਭ ਕੁਝ ਕਰਿਆ ਜੀ, ਇਹਨੇ ਬੰਦ ਕਰਤੀ, ਇਹਨੇ ਕਣਕ ਵੀ ਬੰਦ ਕਰਤੀ, ਹੋਰ ਕੀ ਕਰਨਾ ਇਹਨੇ?
ਇਹਨਾਂ ਦਾ ਕਣਕ ਹੀ ਬੰਦ ਕਰਤੀ ਇਹਨਾਂ ਨੇ।
ਇਹੋ ਜੀ ਇਹ ਸਰਕਾਰ ਆ।
ਤੇ ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਇਸ ਰੋਡ ਬਾਰੇ, ਜਿਹੜੀ ਤੁਹਾਡੀਆਂ ਮੁਸ਼ਕਲਾਂ ਤੋਂ ਤੁਹਾਨੂੰ ਰੋਜ਼ ਤੁਸੀਂ ਪਰੇਸ਼ਾਨੀ ਤੁਹਾਨੂੰ ਸਾਹਮਣੇ ਆਉਂਦੀ?
ਉਹੀ ਮਹਾਰਾਜ ਐਮਐਲਏ ਕੋਲ ਹੱਥ ਜੋੜਦੇ, ਸਭ ਕੁਝ ਕਰਦੇ ਆ, ਉਹ ਨਹੀਂ ਕਰਦਾ। ਉਹ ਕਹਿੰਦਾ ਮੇਰੇ ਵੱਸ ਨਹੀਂ ਹੈ, ਜੇ ਮੈਨੂੰ ਨਾਲ ਲੈ ਕੇ ਜਾਣਾ ਨਾਲ ਲੈ ਜਾਓ।
ਠੀਕ ਹੈ ਜੀ। ਤੇ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੇ ਨੇ ਅਜਿਹੇ ਵਿਧਾਇਕ ਦਿੱਤੇ ਸੀਗੇ ਜਿਹੜੇ ਕੰਮ ਕਰਦੇ ਸੀ, ਕੁਰਸੀਆਂ ਤੇ ਨਹੀਂ ਬੈਠਣਗੇ, ਲੋਕਾਂ ਦੇ ਕੋਲ ਜਾਣਗੇ, ਪੰਚਾਇਤਾਂ 'ਚ ਜਾਣਗੇ, ਸਰਕਾਰ ਤੁਹਾਡੇ ਦੁਆਰ ਜਿਹੜੀ ਆ ਉਹ ਸਰਕਾਰ ਤਾਂ ਦਾਅਵਾ ਕਰਦੀ ਹੈ।
ਜਿਹੜੇ ਸਾਈਕਲ ਜਿਹੜੇ ਸਾਈਕਲਾਂ ਤੇ ਜਾਣ, ਜਿਹੜੇ ਸਾਈਕਲਾਂ ਤੇ ਜਾਣਗੇ ਹੁਣ ਗੱਡੀਆਂ 'ਚ ਘੁੰਮਦੇ ਆ। ਅਸੀਂ ਤਾਂ ਆਹੀ ਪ੍ਰਾਰਥਨਾ ਕਰਦੇ ਆ, ਆਹ ਮੇਨ ਰੋਡ ਬਣਨਾ ਚਾਹੀਦਾ ਜੀ। ਬਾਕੀ ਉਹ ਦੇ ਲਓ ਡਾਕਟਰ ਵਾਲੀ ਸੜਕ ਜਮਾਂ ਹੀ ਬੇਕਾਰ ਆ। ਮੈਂ ਆਟੋ ਚਲਾਉਂਦਾ ਜੀ, ਬੱਚੇ ਖੜਦਾ, ਬੱਚੇ ਕਦੀ ਐ ਕਦੀ ਐ ਝੂਲਦੇ ਆ ਉਹ। ਮੈਂ ਹੋਰ ਵੋਟ ਪਾਓ ਭਾਈ ਇਹਨਾਂ ਨੂੰ, ਇਹ ਹੁਣ ਗਾਂਹ ਪੱਕੀ ਬਣਾ ਦੇਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਇਹ ਸੜਕ ਹੈ ਕਾਫੀ ਚੱਲਦੀ ਹੈ, ਇਸ ਦੇ ਵਿੱਚ ਸਕੂਲੀ ਬੱਚੇ ਸਵੇਰੇ ਆਉਂਦੇ ਜਾਂਦੇ ਨੇ, ਪ੍ਰਸ਼ਾਸਨ ਜਿਹੜਾ ਇੱਥੋਂ ਦੀ ਲੰਘਦਾ। ਇੱਥੇ ਇਸ ਜਿਹੜੀ ਹੈ ਸ਼ਹਿਰ ਬਸੀ ਪਠਾਣਾ ਦੀ ਮੇਨ ਰੋਡ ਹੈ, ਜਿਸ ਦੇ ਉੱਤੋਂ ਜਿਹੜੇ ਕਾਫੀ ਲੋਕ ਗੁਜ਼ਰਦੇ ਨੇ, ਸਟੂਡੈਂਟ ਗੁਜ਼ਰਦੇ ਨੇ, ਤੇ ਜਦੋਂ ਇੱਥੇ ਮੀਂਹ ਪੈ ਜਾਂਦਾ ਤਾਂ ਸਮੁੰਦਰ ਵਰਗਾ ਹਾਲ ਹੁੰਦਾ, ਤਾਂ ਲੋਕੀ ਬਸੀ ਦਾ ਛੋਟਾ ਕੈਲੀਫੋਰਨੀਆ ਕਹਿ ਕੇ ਜਿਹੜੇ ਆ ਇਹਨੂੰ ਬੁਲਾਉਂਦੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਸੜਕ ਟੁੱਟੀ ਹੋਈ ਆ, ਪਰ ਇੱਥੇ ਕੁਝ ਸਫਾਈ ਕਰਮਚਾਰੀ ਹੈਗੇ ਆ, ਉਹ ਸਫਾਈ ਕਰਦੇ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਜਿਹੜੀ ਹੈ ਇਸ ਸੜਕ ਦੇ ਉੱਤੇ ਬਿਲਕੁਲ ਵੀ ਤਰਸ ਨਹੀਂ ਆ ਰਿਹਾ। ਤਾਂ ਸਥਾਨਕ ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਮਿੰਨਤਾਂ ਤਰਲੇ ਕਰ ਲਏ, ਅਸੀਂ ਹੱਥ ਜੋੜ ਲਏ, ਕਈ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ। ਤਾਂ ਜਦੋਂ ਸਾਡੀ ਟੀਮ ਨੇ ਪਹਿਲਾਂ ਵੀ ਜਿਹੜਾ ਇਸ ਦੇ ਦਾ ਧਿਆਨ ਜਿਹੜਾ ਆ ਦਵਾਇਆ ਸੀ ਇਸ ਸੜਕ ਦਾ, ਤਾਂ ਫਿਰ ਉੱਥੇ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਹਲਕਾ ਵਿਧਾਇਕ ਜਿਹੜੇ ਕਿ ਨਗਰ ਕੌਂਸਲ ਪ੍ਰਧਾਨ ਨੂੰ ਕਿਤੇ ਨਾ ਕਿਤੇ ਜਿਹੜਾ ਆ ਉਹਨਾਂ ਦੇ ਕੰਮ ਦੇ ਵਿੱਚ ਅੜਚਨ ਪਾਉਂਦੇ ਨੇ, ਤਾਂ ਅੜਚਨ ਪਾਉਂਦੇ ਨੇ ਤਾਂ ਇਸੇ ਕਰਕੇ ਮੀਟਿੰਗਾਂ ਨਹੀਂ ਹੁੰਦੀਆਂ। ਮੀਟਿੰਗਾਂ ਨਾ ਹੋਣ ਕਰਕੇ ਜਿਹੜਾ ਆ ਇਹ ਮਸਲਾ ਜਿਹੜਾ ਰੁਕਿਆ ਹੋਇਆ। ਹਾਲਾਂਕਿ ਦੋ ਵਿਧਾਇਕ ਹੁੰਦਿਆਂ ਹੋਇਆਂ ਵੀ ਜੇ ਬਸੀ ਪਠਾਣਾ ਦਾ ਇਹ ਹਾਲ ਹੋਵੇ ਤਾਂ ਫਿਰ ਆਮ ਹੋਰ ਹਲਕਿਆਂ ਦਾ ਕੀ ਹਾਲ ਹੋਏਗਾ? ਤਾਂ ਤਸਵੀਰਾਂ ਤੁਹਾਡੇ ਨਾਲ ਬਿਲਕੁਲ ਸਾਂਝੀਆਂ ਕਰਾਂਗੇ ਜਿੱਥੇ ਟੋਏ ਖੱਡੇ ਭਰੇ, ਜਿਹੜੇ ਖੱਡੇ ਬਣੇ ਹੋਏ ਨੇ। ਤਾਂ ਪਹਿਲਾਂ ਇਹ ਸੜਕ ਜਿਹੜੀ ਆ ਕਾਂਗਰਸ ਦੇ ਸਰਕਾਰ ਬਣਦੀ ਹੈ, ਜਿੱਥੇ ਇਹ ਟੁੱਟ ਜਾਂਦੀ ਹੈ ਤਾਂ ਪੱਤੀ ਜਤਾਈ ਜਾਂਦੀ ਹੈ ਕਿ ਜੋ ਕਿ ਗੁਰਪ੍ਰੀਤ ਸਿੰਘ ਜੀਪੀ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਉਦੋਂ ਹਲਕਾ ਵਿਧਾਇਕ ਸਨ, ਤਾਂ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਤੇ ਇਸ ਦੇ ਵਿੱਚ ਜਿਹੜਾ ਮਟੀਰੀਅਲ ਹੈ ਉਹ ਘਟੀਆ ਪਾਇਆ ਗਿਆ। ਪਰ ਫਿਰ ਇਸ ਦੇ ਉੱਤੇ ਵਿਭਾਗੀ ਕਾਰਵਾਈ ਦੀ ਜਿਹੜੀ ਆ ਗੱਲ ਵੀ ਕੀਤੀ ਗਈ ਸੀਗੀ, ਤਾਂ ਇੱਥੇ ਦੇ ਹੀ ਨਗਰ ਕੌਂਸਲ ਪ੍ਰਧਾਨ ਵੱਲੋਂ ਜਿਹੜਾ ਆ ਇਸ ਦੀ ਕਾਰਵਾਈ ਦੀ ਮੰਗ ਕੀਤੀ ਗਈ ਸੀ। ਪਰ ਹੁਣ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਨੇ ਉਹ ਛਾਲ ਮਾਰ ਕੇ ਚਲੇ ਗਏ ਨੇ। ਹੁਣ ਸਵਾਲ ਵੱਡਾ ਇਹ ਆਉਂਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕੀ ਹੁਣ ਕਿਤੇ ਨਾ ਕਿਤੇ ਜਿਹੜੀ ਹੈ ਇਸ ਰੋਡ ਦੇ ਵਿੱਚ ਹੋਏ ਘਪਲੇਬਾਜ਼ੀ ਨੂੰ, ਇਸ ਰੋਡ ਦੇ ਵਿੱਚ ਜੋ ਵੀ ਅਣਗਹਿਲੀ ਵਰਤੀ ਗਈ ਹੈ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਕਰਦੀ ਨਜ਼ਰ ਆਏਗੀ, ਜਾਂ ਫਿਰ ਲੋਕ ਇਸੇ ਤਰ੍ਹਾਂ ਜਿਹੜੀਆਂ ਨੇ ਖੱਜਲ ਖਰਾਬੀਆਂ ਨਾਲ ਜੂਝਦੇ ਰਹਿਣਗੇ, ਜਿਹੜੇ ਇਹ ਸੜਕ ਜਿਹੜੀ ਵੱਡੇ ਹਾਦਸਿਆਂ ਨੂੰ ਜਿਹੜੀ ਆ ਉਹ ਜਨਮ ਦਿੰਦੀ ਰਹੇਗੀ, ਆਵਾਜ਼ਾਂ ਮਾਰਦੀ ਰਹੇਗੀ, ਜਾਂ ਫਿਰ ਕਿਤੇ ਨਾ ਕਿਤੇ ਇਹ ਸੜਕ ਇਸੇ ਤਰ੍ਹਾਂ ਜਿਹੜੀਆਂ ਉਹ ਜਾਨਾਂ ਲੈਂਦੀ ਰਹੇਗੀ? ਤਾਂ ਇਹ ਆਉਣ ਵਾਲਾ ਸਮਾਂ ਹੀ ਦੱਸ ਸਕੇਗਾ।